ਛੁੱਕ ਵਾਲੀ ਨੂੰ ਜਾਣਾ।
ਓਏ ਭਾਈ ਨਾ।
Hallelujah, hallelujah.
Welcome back to my YouTube channel Khatri blogger ਦੇ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਹੈ। ਲੋ ਵੀ ਮਿੱਤਰੋ, ਆਪਾਂ ਹੈਗੇ ਹਾਂ ਜੀ ਮੈਕਸ ਸਟੋਰ ਦੇ ਅੰਦਰ। ਰਾਤ ਦਾ ਟਾਈਮ ਹੈ, ਸਾਡਾ ਕੰਮ ਕਾਫੀ ਹੱਦ ਤੱਕ ਖਤਮ ਹੋ ਚੁੱਕਿਆ ਤੇ ਕੁਝ ਕੁ ਕੰਮ ਪੈਂਡਿੰਗ ਰਹਿ ਚੁੱਕਿਆ ਸਾਡਾ ਤੇ ਉਹ ਕਰੀ ਜਾਂਦੇ ਆ। ਰਾਤ ਦਾ ਟਾਈਮ ਹੈ ਤੇ ਰੋਟੀ ਸਾਡੀ ਆਈ ਚੁੱਕੀ ਹੈ। ਅਸੀਂ ਆਪਣੇ ਯਾਰਾਂ ਮਿੱਤਰਾਂ ਨਾਲ ਮੈਕਸ ਸਟੋਰ ਦੇ ਅੰਦਰ ਹਾਂ ਤੇ ਮਿਲਦੇ ਹਾਂ ਫਿਰ ਤੁਹਾਨੂੰ, ਮਿਲਾਉਣੇ ਆ ਯਾਰਾਂ ਮਿੱਤਰਾਂ ਨਾਲ ਤੇ ਲਾਉਣੇ ਆ ਮਹਿਫਿਲ। ਬਣੇ ਰਹੋ ਸਾਡੇ ਵੀਡੀਓ ਦੇ ਅੰਦਰ। ਲਓ, ਆਹ ਸਾਡੇ ਉਸਤਾਦ ਬੈਠੇ ਨੇ। ਲਓ ਜੀ, ਇਹਦਾ ਫੋਨ ਦੇ ਵਿੱਚ ਬੀਜੀ ਨੇ, ਕੀ ਕਰੀ ਜਾਂਦੇ ਨੇ ਇਹ ਗਗਨ ਜੀ? ਬਾਕੀ ਕਿੱਧਰ ਗਏ? ਬਾਕੀ ਬੰਦੇ ਕਿੱਧਰ ਗਏ? ਆਹ ਦੇਖ ਲਓ।
ਕਿਉਂ ਓਏ?
ਆਹ ਲਓ।
ਲੰਗਰ ਲਾਇਆ।
ਲੰਗਰ ਲਾਇਆ? ਲੈ, ਕਾਹਦਾ? ਆ ਲੈ।
ਕਾਜੂ ਕਤਲੀ। ਕਾਜੂ ਕਤਲੀ।
ਮੈਕਸ ਵਾਲੇ ਹੁਣ ਵਿਹਲੇ ਹੋ ਗਏ, ਕੰਮ ਕਾਰ ਕਾਫੀ ਜ਼ਿਆਦਾ ਸੀ। ਰਾਤ ਦਾ ਟਾਈਮ ਆ, ਤਕਰੀਬਨ 11 ਵਜੇ ਤੋਂ ਉੱਪਰ ਦਾ ਟਾਈਮ ਹੋਇਆ ਪਿਆ ਤੇ ਕੰਮ ਕਾਰ ਨਿਬੇੜਾਂਗੇ ਅਸੀਂ, ਕੰਮ ਕਾਰ ਵੀ ਕਰੀ ਜਾਂਦੇ। ਓਏ, ਕੀ ਕਹਿ ਰਹੇ ਹੋ ਤੁਸੀਂ? ਕੀ ਕਹਿ ਰਹੇ ਹੋ? ਲਾਈਨ 'ਚ ਬੈਠੋ, ਬਹਿ ਗਏ ਜੀ। ਸੰਮਣ ਜੀ, ਰੋਟੀ ਖਾਣ ਦਾ ਟਾਈਮ ਹੋ ਗਿਆ ਜੀ ਤੇ ਰੋਟੀ ਖਾਣੀ ਸ਼ੁਰੂ ਕਰਾਂਗੇ। ਹਾਂਜੀ, ਫਿਰ ਕੀ ਕਹਿਣਾ ਚਾਹੋਗੇ ਤੁਸੀਂ?
ਕੋਈ ਨੀ, ਪਨੀਰ ਖੋਲ ਤੂੰ।
ਆ ਪਨੀਰ ਖੋਲ।
ਦੰਦ ਕੱਢ ਮੇਰੇ ਦਾ, ਦੰਦ ਕੱਢ ਦੇ ਪਨੀਰ ਦੇ ਨਾਲ। ਸ਼ਾਹੀ ਪਨੀਰ। ਓਏ, ਤਿੰਨ ਬਟਰ ਨਾਨ ਇਹਦੇ ਨੇ, ਠੀਕ ਆ, ਦੋ ਇਹਦੇ ਆ।
ਪੰਜ ਪੂਰੇ ਹੋ ਗਏ।
ਪੰਜ ਪੂਰੇ ਹੋ ਗਏ। ਬਾਕੀ ਨੇ ਮੰਗਾਇਆ ਨਹੀਂ ਨਾ, ਇਹਨਾਂ ਦੇ ਗਲ ਗੁਲ ਖੜੇ ਪਏ।
ਉਹਦਾ ਦਵਾ ਦਿੰਦੇ ਜਿਹੜਾ ਕਹਿੰਦਾ ਚੜਾ ਜੋ।
ਕੁੱਕਰ ਦਵਾਓ ਇਹਨਾਂ ਨੂੰ ਸਾਰਿਆਂ ਨੂੰ। ਜਿੰਨੇ ਨੇ ਲਿਆਂਦਾ ਕੁੱਕਰ।
ਸਾਰੇ ਹਸੀ ਮਜ਼ਾਕ ਕਰੀ ਜਾਂਦੇ ਨੇ। ਬੈਠੇ ਆ ਮੈਕਸ ਦੇ ਸਟੋਰ ਦੇ ਵਿੱਚ ਤੇ ਕੰਮ ਕਾਰ ਕਾਫੀ ਜ਼ਿਆਦਾ ਪੈਂਡਿੰਗ ਆ। ਰਾਤ ਦੇ ਤਕਰੀਬਨ 11 ਵਜੇ ਤੋਂ ਉੱਪਰ ਦਾ ਟਾਈਮ ਹੋਇਆ ਪਿਆ ਤੇ ਰੋਟੀ ਫਿਰ ਸਾਡੀ ਮੈਕਸ ਵੱਲੋਂ ਆਈ ਗਈ ਸੀ।
ਮਰੀ ਇਹਦੀ 11 ਵਜੇ।
ਆਹ ਦੇਖ ਲਓ।
ਉੱਪਰ ਕੁਝ ਨਹੀਂ ਹੋਇਆ, ਸਹੀ 11 ਵਜੇ।
1 11, 1 ਮਿੰਟ ਪਲੱਸ ਹੋ ਗਿਆ। ਨਹੀਂ 11 ਇੱਕ ਉਹ ਵੀ ਕਹੇ ਤਾਂ ਹੋਇਆ 1 ਮਿੰਟ ਪਲੱਸ।
ਸੰਮਣ ਜੀ, ਕਿੱਧਰ ਬਿਜ਼ੀ ਹੋ? ਆ ਗਿਆ ਫਿਰ ਮੈਡਮ ਦਾ ਫੋਨ।
ਆ ਗਏ ਨੇ ਅੱਗੇ, ਨੰਬਰਦਾਰ ਜੀ ਆ ਗਏ ਨੇ।
ਉਹ ਲੋ, ਵਾਹ ਜੀ ਵਾਹ। ਸੈੱਟ ਹੋ ਕੇ ਬਹਿ ਜਾਓ ਸਾਰੇ ਨੇ, ਸੈੱਟ ਹੋ ਕੇ ਬਹਿ ਜਾਓ।
ਆ ਗਏ ਹਮਨੇ 70 ਕਿਲੋ ਲਗਾ ਦਿਆ।
ਲੇਡੀ ਮਾਰ ਕਾ ਤਾਂ ਬਾਲ ਲੇਡੀ ਮਾਰ ਕਾ ਤਾਂ ਚੌਲ
ਲਫੇਰਾ ਵੱਜੂ ਮੂੰਹ ਤੇ।
ਫੇਰਾ ਬਾਜੂ ਮੂੰਹ ਤੇ।
ਗਾਲ ਕਿਵੇਂ ਕੱਢਦੀ ਹੈਗੀ ਓਏ?
ਮੈਂ ਗਾਲ ਬਾਹਰ ਲਫੇਰਾ ਬਾਜੂ ਮੂੰਹ ਤੇ।
ਦੇਖੋ ਜੀ, ਆਪਦੇ ਦੀ ਭਾਸ਼ਾ 'ਚ ਗੱਲ ਕਰੀ ਜਾਂਦੇ ਨੇ। ਹਾਂਜੀ, ਫਿਰ ਕੀ ਵੱਜੂ ਮੂੰਹ ਤੇ?
ਹਾਂਜੀ ਦੋਸਤੋ, ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਜੀ?
ਫੇਰਾ ਬਾਜੂ ਮੂੰਹ ਤੇ। ਦੋਸਤੋ, ਕੀ ਹਾਲ ਕੀ ਹਾਲ ਚਾਲ ਜੀ ਦੋਸਤੋ?
ਸਾਹਮਣੇ। ਹਲੋ ਜੀ।
ਠਾਕ ਜੀ।
ਹਾਲੇਲੂਇਆ ਕਰੀ।
Hallelujah, hallelujah. पहले इससे बरतना नहीं था, अब मैंने बना दिया। हाँ, अब इसने बारना सिखाया मुझे।
ਓ my mistake, my mistake.
ਬੈਠੇ ਆ ਫਿਰ ਮੈਕਸ ਸਟੋਰ 'ਚ ਜੀ।
ਹੋ ਗਈ।
ਰੋਟੀ ਦਾ ਟਾਈਮ ਹੋ ਗਿਆ ਤੇ ਰੋਟੀ ਆ ਚੁੱਕੀ ਹੈ ਸਾਡੀ।
ਮੀਂਹ ਦਾ ਬਹਾਉਣਾ।
ਲੰਗਰ ਪਾੜ ਮਹਿਕਮਾ ਆਜੋ ਜੀ।
ਚੋਰੀ ਉਹ ਪੱਠੇ ਵੱਢ।
ਕੰਮ ਹੀ ਟਾਈਟ ਹੋ ਗਿਆ, ਲਾਈਟ ਹੀ ਚਲੀ ਗਈ ਯਾਰ ਹੈ।
ਲਾਈਟ ਵਗ ਗਈ ਬਾਈ।
ਲਾਈਟ ਵਗ ਗਈ।
ਨੇਰੀ ਆ ਗਈ ਬਾਹਰੇ, ਦੇਖ ਬਾਹਰੇ ਦਿਖਾ ਕੇ ਆ। ਨੇਰੀ ਆ ਗਈ ਯਾਰ। ਹਾਂ ਯਾਰ, ਤੂਫਾਨ ਆ ਰਿਹਾ ਯਾਰ।
ਨੇਰੀ ਆ ਗਈ, ਕਿਆ ਹੋਇਆ?
ਤੂਫਾਨ ਆ ਰਿਹਾ ਯਾਰ।
ਬਹੁਤ ਚੱਲ ਰਹੀ ਹੈ ਬਾਹਰੇ ਤੇਜ਼।
ਮੈਨੂੰ ਲੱਗਦਾ ਬਿਜਲੀ ਵੀ ਲਸ਼ਕਰੀ ਜਾਣਾ।
ਬਿਜਲੀ ਤਾਂ ਸੁਣੋ ਲੱਗ ਰਿਹਾ ਨਾ।
ਆ ਲਓ। ਸਾਹਮਣ ਬੜੇ ਪਿਆਰ ਨਾਲ ਸਬਜੀ।
ਸੀਟ ਬੈਲਟ ਲਾ ਕੇ ਦੋ ਰੰਗ ਮੋਟਰਾਂ ਹੀ
ਹੁਣ ਬਣਾ ਸਰ।
ਆਪਣਾ ਉਹ ਕਿੱਥੇ ਰੱਖਦੇ ਯਾਰ? ਬੜਾ ਡੱਬਾ ਜੀ ਰੋਟੀ ਆਪਣੀ।
ਗਗਨ ਜੀ, ਰੋਟੀ ਖਾ ਰਹੇ ਹੋ ਫਿਰ?
ਹਾਂਜੀ ਹਾਂਜੀ।
ਉਖਲੀ ਉਖਲੀ ਇਹਦਾ ਹੋਰ ਹੀ ਬਸ ਉੱਡ ਜਾਂਦਾ।
ਆ ਤੁਸੀਂ ਖਾਓ ਸਰ ਰੋਟੀ।
ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ।
ਪੁਲ ਤੇ ਤਾਂ।
ਉਹ ਦੇਖੋ, ਖੰਬੇ ਨੂੰ ਝੁੱਟੀ ਜਾਂਦਾ ਜੀ ਇੱਕ ਬੰਦਾ।
ਗੰਦ ਨਾ ਪਾ ਦਿੰਦੇ ਆ।
ਕੋਈ ਨਾ ਸਾਹਮਣੇ ਹੈਗਾ।
ਸੰਗ ਮੈਂ ਹੈਗਾ ਸੰਗ ਯਾਰ, ਚਾਰ ਕੁੜੀਆਂ ਵੇਣੇ।
ਸਾਹ ਉਹਦੀ ਆਪੀ।
ਬਈ ਤੂੰ ਆਦੀ ਗੋਲੀ ਅੱਡ ਕਰ ਲੈਣਾ।
ਹਾਂ, ਉਹ ਅੰਮ੍ਰਿਤਸਰੀ ਹੈ ਨਾ, ਉਹਦੀ ਵੈਸ ਨੂੰ ਬੰਦਾ।
ਮੋਟਰ ਤੇ ਥੱਲੋਂ ਦੀ ਆਪ।
ਤੂੰ ਤਾਂ ਇੱਧਰ ਹੀ ਆ Khatri blogger, ਤੂੰ ਤਾਂ ਇੱਧਰ ਹੀ ਰੋਟੀ ਖਾ ਲਈ ਨਾ।
ਰੁਮਾਲ ਦਿੱਤੇ ਸੱਜਣ ਨੇ।
ਚੱਕ ਲਓ ਹੁਣ।
ਉਹ ਸਾਹਬ ਸਾਹਬ ਰੱਖ ਕੇ ਕਹਿੰਦੀ ਮੈਨੂੰ, ਕਹਿੰਦੀ ਸੱਜਣ ਨੇ ਰੁਮਾਲ ਦੇ ਕੇ ਮੈਂ ਚੁੰਮ ਚੁੰਮ ਰੱਖ ਲਈ।
ਅੱਜ ਬਈ ਵਾਲੀ ਹੋਈ ਹੋਈ ਹੈ ਨਾ।
ਕਿੱਥੇ ਉਹ ਭੈਣ ਹੁਣ ਕੱਢ ਕੇ ਲਿਆਇਆ।
ਹੁਣ ਲੈ ਸੱਸ
ਓਏ।
ਇਹ ਚ ਪਾ ਇਹ ਚ ਪਾਓ ਸਰ ਜੀ ਤੁਸੀਂ। ਓਏ ਹੋਏ
ਬਾਈ ਮੈਂ ਕੱਪੜੇ
ਚਲੋ ਜੀ, ਖਾ ਲਈ ਰੋਟੀ, ਫਿਰ ਮਿਲਦੇ ਹਾਂ ਤੁਹਾਨੂੰ।
ਮੈਂ ਬਾਹਰ ਕਰਕੇ ਨਾ ਪਹਿਲਾਂ ਆ ਗਈ
ਸਰ ਜੀ, ਉਹਨਾਂ ਦਾ ਕਰ ਲਓ ਜੀ।
ਓਏ ਆਈ ਚ ਪਾਲਾ ਕਿਹੜਾ।
ਦੇਖੋ ਜੀ।
ਇਹਦੇ ਮੂਹਰੇ।
ਹਾਂ, ਸਹੀ ਆ।
ਓਏ ਚ ਪਾਲਾ, ਸਾਨੂੰ ਚ ਪਾ ਦੋ ਯਾਰ।
ਆ ਲੋ ਜੀ। ਹਾਂਜੀ।
ਸਕੋਪ ਚੰਨੀ, ਤੁਹਾਡੇ ਪਿੰਡ ਦੀ ਮੰਡੀ ਜਿੱਡਾ ਪਰੌਂਠਾ ਓਏ।
ਕਿੱਦਾਂ?
ਤੁਹਾਡੇ ਪਿੰਡ ਦੀ ਮੰਡੀ।
ਉਹ ਆ ਜੀ
ਵੱਡਾ ਬਹੁਤ ਆ ਮੰਡੀ।
ਤੁਹਾਡਾ ਅੱਧਾ ਪਿੰਡ ਰੱਜ ਲੈ ਇਹਦੇ ਨਾਲ।
ਖੁਸ਼ ਹੋ ਗਏ।
ਕਹਿੰਦਾ ਕਿੱਡਾ।
ਕੀ ਭਾਲਦੇ ਹੋ ਤੁਸੀਂ?
ਬਾਲੀ ਭੁੱਖੀ ਰੂਹ।
ਕੀ ਲੈਣਾ?
ਰੱਖ ਲਈ ਜੀ ਪ੍ਰਸਾਦੀ।
ਪ੍ਰਸਾਦੇ ਲੈਣੇ ਆ। ਸੂਰਜ, ਕੀ ਖਾਣਾ ਤੂੰ? ਆਪਾਂ ਜੀਪੀ ਕਰਨੀ ਹੈ ਜਾ ਕੇ।
ਪਰੌਂਠਾ ਮੰਗਦਾ।
ਪਰੌਂਠਾ ਮੰਗਦਾ।
ਪਰੌਂਠਾ ਉਹਨੂੰ ਰੋਲ ਬਣਾ ਕੇ, ਰੋਲ ਬਣਾ ਕੇ ਦੋ ਉਹਨੂੰ ਪਰੌਂਠਾ।
ਆ ਰਹਿ ਗਿਆ ਇਕੱਲਾ ਹੀ।
ਭੁੱਖਾ ਭੈਣ ਮੈਂ ਤਾਂ ਹਲੇ। ਸਰ ਜੀ, ਰੋਟੀਆਂ ਪਈਆਂ ਜੀ?
ਖਾਧੀ ਤੇ ਹਲੇ ਤੈਨੂੰ ਵੀ ਦਿੱਤੀਆਂ ਸੀ।
ਟੋਟਲੀ ਵਧੀਆ ਇੰਜੋਏ ਕਰੀ ਜਾਂਦੇ ਆ। ਚੱਲੇ ਜੀ, ਵਿਹਲੇ ਹੋ ਗਏ, ਰੋਟੀ ਰੂਟੀ ਖਾ ਲਈ ਤੇ ਹੁਣ ਆਪਾਂ ਕਰਦੇ ਹਾਂ ਕੰਮ ਕਾਰ ਆਪਣੇ। ਮਿਲਦੇ ਹਾਂ ਤੁਹਾਨੂੰ। ਕੀ ਕਹਿਣਾ ਚਾਹੋਗੇ ਤੁਸੀਂ? ਆ ਬਿਜੀ ਨੇ ਜੀ ਆਪਣੇ ਆਪਣੇ ਸੈਕਸ਼ਨ 'ਚ ਤੇ ਕੰਮ ਕਾਰ ਨਿਬੇੜੀ ਜਾਂਦੇ ਨੇ। ਆ ਦੇਖੋ, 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 ਸਾਰੇ ਆਪਣੇ ਆਪਣੇ ਕੰਮ ਮਸਤ ਨਾਲ ਕਰੀ ਜਾਂਦੇ ਨੇ। ਇਹ ਸੈਕਸ਼ਨ ਕਾਫੀ ਹੱਦ ਤੱਕ ਸੈੱਟ ਹੀ ਨੇ। ਆ ਦੇਖੋ,
ਨਹੀਂ ਸਰ,
ਹਾਸਾ ਮਜ਼ਾਕ ਚੱਲੀ ਜਾਂਦਾ।
ਬੱਸ ਤੇ ਜਾਣਾ ਜੀ, ਬੱਸ ਤੇ ਜਾਣਾ ਸਰ ਜੀ, ਬੱਸ ਤੇ ਜਾਣਾ ਜੀ। ਸਰ ਜੀ, ਜੇ ਉਹਨੂੰ ਕਹਿ ਦੀ ਵੀ ਤੈਨੂੰ ਕੱਢਾਂਗੇ।
ਬੱਲੇ ਬੱਲੇ ਗਈ।
ਐ ਨਹੀਂ ਸਰ।
ਕਿੱਦਾਂ ਕਰਦੇ ਸਿਮਰਨ?
ਮੈਂ ਬੱਸ ਤੇ ਜਾਣਾ। ਫੁੱਦੂ ਆ ਦਸ ਦਸ ਵੀ ਕਿਵੇਂ, ਦਸ ਵੀ ਕਿਵੇਂ ਕਰਦੀ ਦਸ ਬੋਲਾ ਤਾਂ ਉਹ ਗੂੜਿਆ ਆਏ ਦੇ ਮੈਂ ਹੀ ਕਰਦੇ ਆ, ਐ ਕਰ ਦਿੰਦੇ ਆ। ਸ਼ੁਭ ਕਮਾ ਲਿਓ ਨਾ ਜਾਣਾ ਮੈਂ ਲੜਾ ਕਰ ਮੇਰੇ ਨਾਲ ਐ ਕਰਦੀ ਹੁੰਦੀ ਆ।
ਹਾਸਾ ਮਜ਼ਾਕ ਚੱਲੀ ਜਾਂਦਾ ਜੀ, ਇੱਕ ਦੂਜੇ ਦੀ ਨਕਲ ਕਰੀ ਜਾਂਦੇ ਨੇ।
ਵਿਜਿਟ ਹੈ,
ਵਿਜ਼ਿਟ ਹੈ, ਕੰਮ ਕਰ ਲੋ। ਅਰੇ ਚੰਨੀ ਦੇ ਪਾਰਲੇ ਜੀ ਕਿੱਥੇ ਆ?
ਚੰਨੀ ਦੇ ਪਾਰਲੇ ਜੀ ਕੁੱਤਾ ਖਾ।
ਆ ਦੇਖੋ ਜੀ, ਆਪਾਂ ਮੈਕਸ ਸਟੋਰ ਦੇ ਅੰਦਰ ਆ, ਤੁਸੀਂ ਦੇਖ ਹੀ ਸਕਦੇ ਹੋ ਸਟੋਰ ਸਾਰਾ। ਆ ਨਵੇਂ ਆਰਟੀਕਲ ਕਾਫੀ ਹੱਦ ਤੱਕ ਆ ਚੁੱਕੇ ਨੇ। ਜਿਹੜਾ ਵੀ ਕੋਈ ਮੈਕਸੇ ਸਟੋਰ ਤੇ ਵਿੱਚ ਸ਼ਾਪਿੰਗ ਕਰਦਾ ਹੈਗਾ, ਤੁਸੀਂ ਆ ਸਕਦੇ ਹੋ ਆਪਣਾ handiaya OUTLET Barnala. Sale ਵਗੈਰਾ ਲੱਗੀ ਹੋਈ ਹੈ ਕਾਫੀ ਹੱਦ ਤੱਕ, 50% ਡਿਸਕਾਊਂਟ ਦੇ ਆਰਟੀਕਲ ਚੱਲ ਰਹੇ ਨੇ ਜੀ, 299 ਦੇ ਫਲੈਟ ਚੱਲ ਰਹੇ ਨੇ ਜੀ। ਟੀ-ਸ਼ਰਟ ਵਗੈਰਾ ਹੋ ਗਈਆਂ, ਬ੍ਰਾਂਡਡ ਟੀ-ਸ਼ਰਟਾਂ ਹੋ ਗਈਆਂ। ਆਹ ਦੇਖੋ ਜੀ, ਸਾਰਾ ਕੰਮ ਕਰਕੇ ਕਾਫੀ ਹੱਦ ਤੱਕ ਕੰਮ ਹੋ ਚੁੱਕਿਆ ਤੇ ਪੈਂਡਿੰਗ ਵੀ ਪਿਆ ਕੰਮ। ਕਰੀ ਜਾਂਦੇ ਆ, ਨਿਬੇੜੀ ਜਾਂਦੇ ਆ ਤੇ ਲੱਗੇ ਹੋਏ ਆ। Max handiaya OUTLET, ਬਣੇ ਰਹੋ ਵੀਡੀਓ ਦੇ ਵਿੱਚ, ਮਿਲਦੇ ਹਾਂ ਤੁਹਾਨੂੰ ਵੀਡੀਓ ਦੇ ਨਾਲ। ਕਹਿੰਦੇ ਹੁਣ ਚਾਹ ਵੀ ਪੀਣੀ ਆ। ਇਹ ਕਹਿੰਦੇ ਰੋਟੀ ਤਾਂ ਖਾ ਲਈ ਤੇ ਚਾਹ ਵੀ ਪੀਣੀ ਆ। ਲੋ ਉਹ ਭਾਜੀ, ਤੁਹਾਡੇ ਡੋਲੇ ਚੋਲੇ। ਹਾਂਜੀ, ਹਾਲੇਲੂਇਆ। ਵਾਹ ਜੀ ਵਾਹ। ਉਹ ਸਾਡੇ ਮੈਂਬਰ ਸਾਹਿਬ ਜੀ ਹੋ ਗਏ ਜੀ, ਡੀਐਮ ਸਾਹਿਬ।
ਦੇ ਸਾਨੂੰ ਮੱਠੀ ਦੇ।
ਮੱਠੀ ਦੇ ਚਾਹ ਨਾਲ ਮੱਠੀ। ਚਾਹ ਦਾ ਟਾਈਮ ਹੋ ਗਿਆ ਤੇ ਰਾਤ ਦੇ ਕਿੰਨੇ ਵੱਜ ਗਏ? ਰਾਤ ਦੇ ਉਹ ਦੇਖੋ 2:21 ਹੋ ਗਏ ਜੀ, ਸਵੇਰ ਦੀ ਹੋ ਗਏ ਤੇ ਚਾਹ ਦਾ ਟਾਈਮ ਹੋ ਗਿਆ।
ਬਣਾ ਬਣਾ
ਰੋਟੀ ਵੀ ਖਾ ਲਈ ਤੇ ਚਾਹ ਦਾ ਟਾਈਮ ਆ ਗਿਆ, ਚਾਹ ਨਾਲ ਮੱਠੀ। ਆ ਸੋਹਣਾ ਮੁੰਡਾ।
ਬਣਾ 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 ਬਣਾ।
ਲੋ ਲੈ। ਚਾਹ ਪੀ ਲਈਏ ਜੀ, ਫਿਰ ਮਿਲਦੇ ਆ ਫਿਰ ਤੁਹਾਨੂੰ।
ਭੱਜ ਭੁੱਜ ਨਾ ਚੰਨੀ ਲੈ ਕੇ ਮੋਟਰਾਂ ਜਾਂ ਉਧਰ ਬਾਜੂ ਬਾਹਰ ਇਲਾਕੇ ਚ ਨਾ ਆਵੇ ਨਾ ਕਰੇ।
ਓਏ ਭਾਈ ਨਾ।
ਰਾਹ ਹੜ ਦੋ, ਰਾਹ ਹੜ ਦੋ, ਚਾਹ ਵੀ ਲਾ ਲੂ ਸਾਰਾ।
ਉਹ ਟੱਪ ਕੇ ਜਾਣਗੇ ਸਰ, ਦੇਖੋ।
ਓਏ ਆ ਦੇਖ, ਰੌਣਕਾਂ ਲੱਗੀਆਂ ਪਈਆਂ ਨੇ।
ਚੱਲੀ ਜਾ ਨਾ ਉਹਨੇ ਹੋ ਗਈ।
ਕਹਿੰਦਾ ਮੋਟਰਸਾਈਕਲ ਲੈ ਲੈ ਕੇ ਚੰਨੀ, ਕਹਿੰਦਾ ਪਹਾੜੀ ਇਲਾਕੇ ਚ ਵਗ ਜੂਗਾ, ਲੱਭੇ ਨਾ ਤੇ ਆਵੇ।
ਕਿਉਂ ਛੱਡਿਓ
ਗਲੀ
ਕੀ ਨਹੀਂ ਵੀ।
ਉਹਦੀ ਡੀਐਲਐਸ।
ਲੈ ਉਹ ਦੇਖ ਲਓ।
ਮੈਂ ਕਿਹਾ ਕੀ ਕੀਤਾ ਓਏ? ਕਹਿੰਦਾ ਉਰਦੂ ਚ ਸਕੋਪ ਲਿਖਿਆ।
ਅੰਮਾ ਚੰਗਾ ਵਾ ਮੁੱਤਾ ਉਹ ਰੋਕੋ ਰੋਕੋ ਰੋਕੋ। ਮੈਂ ਕਿਹਾ, ਕਹਿੰਦਾ ਉੱਧਰਲੇ ਪਾਸੇ ਜਾਣਾ ਡਿਵਾਈਡਰ ਤੇ ਜਾਣਾ, ਉੱਧਰ ਗਿਆ।
ਫਿਰ ਅੱਧੀ ਸੜਕ ਤੇ ਮੂਤਣ ਲੱਗ ਗਿਆ, ਮੂਤਦਾ ਹੀ ਗਿਆ।
ਹਾਂ, ਬੂਟੇ ਨੂੰ ਕੱਟ ਮੈਂ ਬਣਾਉਣਾ।
ਚਿਪ ਚਿਪ ਹੋਈ।
ਓਏ ਪੱਕੀ ਗੱਲ ਹੈ, ਜੇ ਕਿਸੇ ਕੈਮਰੇ ਦੇਖਿਆ ਹੋਇਆ ਕਿ ਭੰਗ ਪੀਤੀ ਵੀ ਜਾਣ ਪੀਤੀ।
ਕਿ ਜੇ ਸਾਨੂੰ ਕੀ ਕਰੇ, ਕੀ ਖਾਦਾ
ਉਹ ਕਿੱਧਰ ਹੀ ਫੁੱਕਾ ਸੁੱਖਾ ਇਹਨਾਂ ਨੂੰ ਕੰਮ ਤੇ ਛੱਡ ਲੈ। ਉਹ ਗੇਟ ਖੁੱਲ ਗਿਆ, ਉਹ ਭਾਵੇਂ ਚੱਲ।
ਓਏ ਉਹ ਸੀਟੀਆਂ ਚੱਲਣ ਨੂੰ ਦੇਖ।
ਬੋਲੇ ਰੱਖ ਲੋ।
ਸੀਟੀਆਂ ਸੀਟੀਆਂ ਮਾਰੂ ਵਾਲੇ
ਦੇ ਮਾਰ ਲੋ।
ਆਏ ਨਾ ਕਰਿਆ ਕਰ।
ਮੈਂ ਕਿਹਾ ਪਤਾ ਨਹੀਂ ਕੀ ਕਮਾਲ ਆਊਗਾ ਇਹਦਾ।
ਲੈ ਲਓ ਜੀ, ਪਾਇਆ ਸੀ ਨੇ ਫੁੱਲ।
ਚਲੋ ਜੀ, ਕੀ ਕਹਿ ਰਹੇ ਹੋ?
ਇੱਧਰ ਗੱਲ ਕਰੋ ਜੀ।
ਹਾਂਜੀ।
ਅੱਧਾ ਘੰਟਾ ਯਾਰ ਮੈਕਸ ਮੈਕਸ ਲੱਗੂਗਾ।
ਸਾਡੇ ਡੀਐਮ ਸਾਹਿਬ ਦੀ ਤਾਂ ਆਵਾਜ਼ ਪਹਿਲਾਂ ਹੀ ਬੈਠ ਗਈ।
ਬਸ।
ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਦੇ ਵਿੱਚ ਬਹੁਤ ਹਾਸੀ ਮਜ਼ਾਕ, ਹਾਸਾ ਠਾਠਾ ਬਹੁਤ ਹੋਇਆ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਮਹਿਫਲਾਂ ਬਹੁਤ ਲੱਗੀਆਂ। ਤੇ ਵੀਡੀਓ ਸਾਡੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ
ਸਬਸਕ੍ਰਾਈਬ ਕਰੋ ਜੀ। ਤੇ ਬੈਲ ਆਈਕਨ ਵੀ ਦਬਾ ਦਿਓ ਜੀ ਤਾਂ ਕਿ ਜੀ ਸਾਡੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਟਾਈਮ ਦੇ ਨਾਲ
ਸਬਸਕ੍ਰਾਈਬ ਜ਼ਰੂਰ ਕਰੋ।
ਆਉਂਦੇ ਰਹੇ।
ਆਉਂਦੀ ਰਹੇ।
ਜੋ ਸਾਡੇ ਚੈਨਲ ਤੇ ਨਵੇਂ ਆਏ ਨੇ ਜਾਂ ਚੈਨਲ ਤੇ ਨਵੇਂ ਜੁੜੇ ਹਨ, ਵੀਡੀਓ ਨੂੰ ਦੇਖ ਰਹੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਹਾਸੇ ਠਾਠੇ ਦੇ ਨਾਲ, ਹਾਸੀ ਮਜ਼ਾਕ ਦੇ ਨਾਲ। ਤਬ ਤੱਕ ਦੇ ਲਈ ਇਜਾਜ਼ਤ ਦਿਓ। ਤੁਹਾਡਾ ਆਪਣਾ ਚੈਨਲ Khatri blogger.